ਕਿ ਔਰਤ ਕਿੰਨੀ ਕੁ ਚੇਤਨ ਹੋਈ ਆ। ਚੇਤਨ ਹੋ ਗਈ ਆ ਕਮਾਉਣ ਵਾਸਤੇ ਜਾਂ ਘਰ-ਬਾਰ ਸੰਭਾਲਣ ਵਾਸਤੇ, ਕੰਫਰਟ ਜ਼ੋਨ 'ਚ ਜਾਣ ਵਾਸਤੇ, ਪਰ ਸਮਾਜ ਲਈ ਚੇਤਨ ਨਹੀਂ ਹੋਈ।
ਔਰਤ ਜਿੰਨਾ ਚਿਰ ਸਮੂਹਿਕ ਤੌਰ ਦੇ ਉੱਤੇ ਨਹੀਂ ਸੋਚਦੀ, ਸੁਸਾਇਟੀ ਬਾਰੇ ਨਹੀਂ ਸੋਚਦੀ ਕਿ ਪੇ ਬੈਕ ਟੂ ਸੁਸਾਇਟੀ ਬਾਰੇ ਨਹੀਂ ਗੱਲਬਾਤ ਕਰਦੀ, ਓਨਾ ਚਿਰ ਉਹਦੀ ਚੇਤਨਤਾ ਜਿਹੜੀ ਉਹ ਫਿਰ ਉਸ ਪੱਧਰ ਦੀ ਚੇਤਨਤਾ ਨਹੀਂ ਗੀ।
ਨਹੀਂ, ਬਿਲਕੁਲ ਨਹੀਂ। ਜਿੰਨਾ ਚਿਰ ਅਸੀਂ ਕਿੰਨਾ ਵੀ ਪੜ੍ਹੀ ਜਾਈਏ, ਪੜ੍ਹੀ ਜਾਈਏ, ਜੇ ਅਸੀਂ ਉਸ ਨੂੰ ਵੰਡ ਹੀ ਨਹੀਂ ਸਕਦੇ ਤਾਂ ਕਾਹਦੀ ਚੇਤਨਾ? ਤਾਂ ਪੜ੍ਹਨਾ ਹੈ ਜਿਹੜਾ, ਉਹਨੂੰ ਆਪਦੇ ਤੱਕਰ ਸੀਮਤ ਰੱਖਣ ਦਾ ਕੋਈ ਫਾਇਦਾ ਨਹੀਂ।
ਇਸ ਟਾਈਮ ਅਸੀਂ ਫ਼ਰੀਦਕੋਟ ਖੜ੍ਹੇ ਹੋਏ ਹਾਂ ਤੇ ਇੱਥੇ ਪ੍ਰੋਗਰੇਸਿਵ ਐਜੂਕੇਸ਼ਨ ਸੋਸਾਇਟੀ ਵੱਲੋਂ ਆ ਜਿਹੜਾ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਹ ਪ੍ਰੋਗਰਾਮ ਆ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਕਰਵਾਇਆ ਗਿਆ ਤੇ ਇਸ ਦਾ ਵਿਸ਼ਾ ਜਿਹੜਾ ਉਹ ਨਾਰੀ ਚੇਤਨਾ ਰੱਖਿਆ ਗਿਆ। ਤੇ ਮੁੱਖ ਤੌਰ ਦੇ ਉੱਤੇ ਜੋ ਬਹੁਜਨਾਂ ਦਾ ਅੰਦੋਲਨ ਆ, ਉਹਨਾਂ ਅੰਦੋਲਨਾਂ ਦੇ ਵਿੱਚ ਨਾਰੀ ਦੀ ਕੀ ਭੂਮਿਕਾ ਹੋਣੀ ਚਾਹੀਦੀ ਆ, ਉਹਨਾਂ ਦੀ ਕੀ ਦਿਸ਼ਾ ਹੋਣੀ ਚਾਹੀਦੀ ਤੇ ਕੀ ਦਸ਼ਾ ਹੈਗੀ ਆ ਇਸ ਟਾਈਮ, ਸਮੁੱਚੀਆਂ ਗੱਲਾਂ ਦੇ ਉੱਤੇ ਜਿਹੜੀ ਵਿਚਾਰ ਚਰਚਾ ਕੀਤੀ ਗਈ। ਔਰਤਾਂ ਇਸ ਪ੍ਰੋਗਰਾਮ ਬਾਰੇ ਆ ਜਿਹੜਾ ਕੀ ਸੋਚਦੀਆਂ, ਕਿਵੇਂ ਦੇਖਦੀਆਂ ਹੈਗੀਆਂ, ਕਿਉਂਕਿ ਜਿਨ੍ਹਾਂ ਨੇ ਆ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ, ਸਾਡੇ ਨਾਲ ਕੁਝ ਔਰਤਾਂ ਮੌਜੂਦ ਨੇ, ਸਾਡੀਆਂ ਮਾਵਾਂ ਭੈਣਾਂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਮੈਮ, ਇਹ ਦੱਸਿਓ ਕਿ ਅੱਜ ਇਹ ਜੋ ਪ੍ਰੋਗਰਾਮ ਕੀਤਾ ਗਿਆ ਹੈਗਾ, ਇਸ ਪ੍ਰੋਗਰਾਮ ਨੂੰ ਵੈਸੇ ਨਾਰੀ ਚੇਤਨਾ ਨੂੰ ਸਮਰਪਿਤ ਇਹ ਪ੍ਰੋਗਰਾਮ ਸੀਗਾ। ਤੁਸੀਂ ਖੁਦ ਇੱਕ ਔਰਤ ਹੋ, ਇੱਕ ਔਰਤ ਹੋਣ ਦੇ ਨਾਤੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਆ ਜਿਹੜਾ ਕਿਵੇਂ ਦੇਖਦੇ ਹੋ ਤੁਸੀਂ?
ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਕਿ ਇਸ ਸਮੇਂ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਬਾਬਾ ਸਾਹਿਬ ਨੇ ਔਰਤ ਨੂੰ ਜੋ ਹੱਕ ਦਿੱਤੇ, ਔਰਤ ਨੇ ਪੜ੍ਹ ਲਿਖ ਕੇ ਤਰੱਕੀ ਤਾਂ ਬਹੁਤ ਕੀਤੀ, ਪਰ ਸਮਾਜ ਨੂੰ ਪੇ ਬੈਕ ਟੂ ਸੁਸਾਇਟੀ ਨਹੀਂ ਕੀਤਾ, ਜੋ ਕਿ ਸਮੇਂ ਦੀ ਲੋੜ ਹੈ। ਕਿਉਂਕਿ ਜੇ ਬਾਬਾ ਸਾਹਿਬ ਦਾ ਦਿੱਤਾ ਅਸੀਂ ਖਾ ਲੈਂਦੇ ਹਾਂ ਤਾਂ ਸਮਾਜ ਦਾ ਨਹੀਂ ਹੱਥ ਫੜਦੇ, ਤਾਂ ਅਸੀਂ ਉੱਥੇ ਦੇ ਉੱਥੇ ਹੀ ਹਾਂ। ਕਿਉਂਕਿ ਸਾਰੇ ਸਮਾਜ ਨੂੰ ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਤੇ ਜੇ ਅਸੀਂ ਪੜ੍ਹ ਲਏ, ਜੁੜ ਵੀ ਗਏ, ਪਰ ਸੰਘਰਸ਼ ਨਾ ਕੀਤੇ, ਤਾਂ ਸਾਨੂੰ ਇਸ ਦਾ ਪੜ੍ਹਾਈ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜਾਨਵਰ ਵੀ ਪੇਟ ਭਰਨ ਲਈ ਤਾਂ ਕੁਛ ਨਾ ਕੁਛ ਕਰ ਲੈਂਦੇ ਆ, ਤੇ ਅਸੀਂ ਪੜ੍ਹ ਲਿਖ ਕੇ ਜੇ ਆਪਦੇ ਸਮਾਜ ਬਾਰੇ ਨਹੀਂ ਸੋਚਦੇ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਸਾਡਾ ਸਮਾਜ ਇਸੇ ਕਰਕੇ ਪਿੱਛੇ ਜਾ ਰਿਹਾ, ਕਿਉਂਕਿ ਔਰਤ ਨੂੰ ਚੇਤਨ ਹੋਣ ਦੀ ਬਹੁਤ ਲੋੜ ਹੈ। ਇਹੋ ਜਿਹੇ ਜਿਹੜੇ ਚੇਤਨਾ ਸੈਮੀਨਾਰ ਹੈ, ਉਹ ਹੋਰ ਵੀ ਜ਼ਿਆਦਾ ਹੋਣੇ ਚਾਹੀਦੇ ਆ।
ਜੀ। ਅੱਛਾ ਮੈਮ, ਆਪਾਂ ਅਕਸਰ ਦੇਖਦੇ ਹੈਗੇ ਆ ਕਿ ਜਦੋਂ ਔਰਤਾਂ ਦੀ ਚੇਤਨਾ ਨਾਲ ਸੰਬੰਧਿਤ ਅਕਸਰ ਸੈਮੀਨਾਰ ਤਾਂ ਆਪਾਂ ਬਹੁਤ ਦੇਖਦੇ ਹੈਗੇ ਆ, ਕੁਝ ਬੀਬੀਆਂ ਵੀ ਸਟੇਜਾਂ ਤੋਂ ਚੜ੍ਹ ਕੇ ਗੱਲਾਂ ਕਰ ਜਾਂਦੀਆਂ ਹੈਗੀਆਂ, ਕੁਝ ਵੀਰ ਭਰਾ ਵੀ ਸਟੇਜਾਂ ਦੇ ਉੱਤੇ ਗੱਲਾਂ ਕਰ ਜਾਂਦੇ ਹੈਗੇ ਆ। ਘਰੇ ਜਾਣ ਸਾਰ ਆ ਜਿਹੜੀ ਬਾਹਰੀ ਡਿਵਾਈਡੇਸ਼ਨ ਆ, ਉਹ ਘਰੇ ਜਾਣ ਸਾਰ ਉਹੀ ਡਿਵਾਈਡੇਸ਼ਨ ਆ ਜਿਹੜੀ ਫੇਰ ਦੇਖਣ ਨੂੰ ਮਿਲਦੀ ਹੈਗੀ ਆ। ਫਿਰ ਉਸ ਤਰ੍ਹਾਂ ਦਾ ਅੰਤਰ ਕਹੋ, ਉਸ ਤਰ੍ਹਾਂ ਦਾ ਬਦਲਾਵ ਕਿਉਂ ਨਹੀਂ ਆ ਰਿਹਾ ਹੈਗਾ? ਕੀ ਕਾਰਨ ਮੰਨਦੇ ਹੋ ਵੀ ਉਸ ਪੱਧਰ ਦਾ ਹਾਲ ਤੀਕ ਚੇਂਜ ਕਿਉਂ ਨਹੀਂ ਆਇਆ?
ਤੁਸੀਂ ਇਹ ਦੇਖੋ, ਅੱਜ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਇਹਦੇ ਵਿੱਚ ਔਰਤਾਂ ਦੀ ਗਿਣਤੀ ਕਿੰਨੀ ਸੀ, ਜਦੋਂ ਕਿ ਇਹ ਜਿਹੜੀਆਂ ਚੇਅਰ ਆ ਸਾਰੀਆਂ ਔਰਤਾਂ ਨਾਲ ਭਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਇਸ ਤੋਂ ਪਤਾ ਲੱਗਦਾ ਕਿ ਔਰਤ ਕਿੰਨੀ ਕੁ ਚੇਤਨ ਹੋਈ ਆ। ਚੇਤਨ ਹੋ ਗਈ ਆ ਕਮਾਉਣ ਵਾਸਤੇ ਜਾਂ ਘਰ-ਬਾਰ ਸੰਭਾਲਣ ਵਾਸਤੇ, ਕੰਫਰਟ ਜ਼ੋਨ 'ਚ ਜਾਣ ਵਾਸਤੇ, ਪਰ ਸਮਾਜ ਲਈ ਚੇਤਨ ਨਹੀਂ ਹੋਈ, ਜੋ ਕਿ ਸਮੇਂ ਦੀ ਲੋੜ ਹੈ ਕਿ ਸਮਾਜ ਵਾਸਤੇ ਵੀ ਸਾਨੂੰ ਚੇਤਨ ਹੋਣਾ ਚਾਹੀਦਾ ਕਿ ਸਾਡੇ ਸਮਾਜ ਦੀ ਵੀ ਅਸੀਂ ਬਾਂਹ ਫੜਨੀ ਹੈ।
ਨਹੀਂ, ਤੁਹਾਨੂੰ ਲੱਗਦਾ ਹੈਗਾ ਵੀ ਜਿੰਨਾ ਚਿਰ ਔਰਤ ਜਿੰਨਾ ਚਿਰ ਸਮੂਹਿਕ ਤੌਰ ਦੇ ਉੱਤੇ ਨਹੀਂ ਸੋਚਦੀ, ਸੁਸਾਇਟੀ ਬਾਰੇ ਨਹੀਂ ਸੋਚਦੀ ਗੀ, ਪੇ ਬੈਕ ਟੂ ਸੁਸਾਇਟੀ ਬਾਰੇ ਨਹੀਂ ਗੱਲਬਾਤ ਕਰਦੀ, ਓਨਾ ਚਿਰ ਉਹਦੀ ਚੇਤਨਤਾ ਜਿਹੜੀ ਉਹ ਫਿਰ ਉਸ ਪੱਧਰ ਦੀ ਚੇਤਨਤਾ ਨਹੀਂ ਗੀ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਜਿੰਨਾ ਚਿਰ ਅਸੀਂ ਕਿੰਨਾ ਵੀ ਪੜ੍ਹੀ ਜਾਈਏ, ਪੜ੍ਹੀ ਜਾਈਏ, ਜੇ ਅਸੀਂ ਉਸ ਨੂੰ ਵੰਡ ਹੀ ਨਹੀਂ ਸਕਦੇ ਤਾਂ ਕਾਹਦੀ ਚੇਤਨਾ? ਤਾਂ ਪੜ੍ਹਨਾ ਹੈ ਜਿਹੜਾ, ਉਹਨੂੰ ਆਪਦੇ ਤੱਕਰ ਸੀਮਤ ਰੱਖਣ ਦਾ ਕੋਈ ਫਾਇਦਾ ਨਹੀਂ। ਜਿਵੇਂ ਅੱਜ ਅਸੀਂ ਇੱਥੇ ਆਏ ਆ, ਸੁਣਿਆ, ਵੱਡੇ ਵੱਡੇ ਬੁਲਾਰੇ ਬੋਲੇ ਆ, ਪਰ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਸਪਰੈਡ ਨਹੀਂ ਕਰਦੇ ਤਾਂ ਉਹਦਾ ਕੀ ਫਰਕ ਪੈਣਾ ਸਾਨੂੰ ਇਹੋ ਜਿਹੇ ਸੈਮੀਨਾਰਾਂ 'ਚ ਜਾਣ ਦਾ?
ਅੱਛਾ ਮੈਮ, ਇਹ ਦੱਸਿਓ ਕਿ ਅੱਜ ਵਾਲਾ ਜਿਹੜਾ ਇਹ ਪ੍ਰੋਗਰਾਮ ਹੈਗਾ, ਕਿੱਦਾਂ ਦਾ ਲੱਗਿਆ ਤੁਹਾਨੂੰ? ਲੱਗਦਾ ਹੈਗਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਲਗਾਤਾਰ ਕਰਨ ਦੇ ਨਾਲ ਵਾਕਈ ਹੀ ਔਰਤਾਂ ਦੇ ਵਿੱਚ ਚੇਤਨਤਾ ਆ ਸਕਦੀ ਹੈਗੀ ਆ, ਜਾਂ ਇਹਨਾਂ ਪ੍ਰੋਗਰਾਮਾਂ ਨੂੰ ਜਿਹੜਾ ਕਿੱਥੋਂ ਤੀਕ ਲੈ ਕੇ ਜਾਣਾ ਚਾਹੀਦਾ? ਕੀ ਇਹ ਕਮਰਾ ਬੰਦ ਤੀਕ ਹੀ ਹੋਣੇ ਚਾਹੀਦੇ ਜਾਂ ਖੁੱਲ੍ਹਿਆਂ ਦੇ ਵਿੱਚ ਵੀ ਹੋਣੇ ਚਾਹੀਦੇ?
ਨਹੀਂ, ਇਹ ਪ੍ਰੋਗਰਾਮ ਤਾਂ ਓਪਨਲੀ ਹੋਣੇ ਚਾਹੀਦੇ ਆ। ਮੈਂ ਤਾਂ ਕਹਿੰਦੀ ਆ ਹਰ ਗਲੀ, ਹਰ ਮੁਹੱਲੇ ਦੇ ਵਿੱਚ ਹੋਣੇ ਚਾਹੀਦੇ ਆ। ਚਾਹੇ ਸਾਡੇ ਕੋਲੇ 10 ਲੇਡੀਜ਼ ਹੀ ਹੋਣ, ਉੱਥੇ ਹੀ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਜਿੰਨਾ ਚਿਰ ਨਾਰੀ ਘਰ ਚੋਂ ਨਿਕਲ ਕੇ ਪੜ੍ਹਾਈ ਤੱਕਰ ਨਹੀਂ ਆਉਂਦੀ, ਓਨਾ ਚਿਰ ਸਾਡਾ ਸਮਾਜ ਅੱਗੇ ਹੀ ਨਹੀਂ ਵਧ ਸਕਦਾ। ਨਾਰੀ ਚੇਤਨਾ ਤਾਂ ਬਹੁਤ ਵੱਡੀ ਚੀਜ਼ ਆ, ਕਿਉਂਕਿ ਨਾਰੀ ਤੋਂ ਬਿਨਾਂ ਜਿਹੜਾ ਸੰਸਾਰ ਹੀ ਨਹੀਂ ਵਿਕਾਸ ਕਰ ਸਕਦਾ। ਇਸ ਕਰਕੇ ਨਾਰੀ ਚੇਤਨਾ ਜਿਹੜੀ ਬਹੁਤ ਜ਼ਰੂਰੀ ਆ, ਤਾਂ ਇਹ ਸਾਨੂੰ ਛੋਟੇ ਛੋਟੇ ਮੁਹੱਲਿਆਂ 'ਚ, ਗਲੀਆਂ 'ਚ, ਛੋਟੀ ਜਿਹੀ ਇੱਕ ਗਿਣਤੀ 'ਚ ਵੀ ਜਿੱਥੇ ਸਾਨੂੰ ਔਰਤਾਂ ਮਿਲਦੀਆਂ, ਸਾਨੂੰ ਇਹ ਚੇਤਨਾ ਸੈਮੀਨਾਰ ਆ ਜਿਹੜੇ ਕਰਨੇ ਚਾਹੀਦੇ ਆ, ਸਾਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ, ਜੋ ਕਿ ਸਮੇਂ ਦੀ ਲੋੜ ਹੈ।